ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਹੋਏ ਹਾਂ ਜੀ ਅਨੰਦਪੁਰ ਸਾਹਿਬ ਤੇ ਅੱਜ ਅਸੀਂ ਦਰਸ਼ਨ ਕਰਾਂਗੇ ਉਸ ਪਵਿੱਤਰ ਸਥਾਨ ਦੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਸੀ ਕਿ ਸਾਡਾ ਧਰਮ ਬਚਾਓ, ਕਿਉਂਕਿ ਉਸ ਵਕਤ ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਕਸ਼ਮੀਰੀ ਪੰਡਤਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀਗਾ। ਉਹ ਜਾਣੀ ਕਿ ਪ੍ਰਚਾਰ ਨਾਲ ਨਹੀਂ, ਧੱਕੇ ਨਾਲ, ਡੰਡੇ ਦੇ ਜ਼ੋਰ ਦੇ ਨਾਲ। ਤੇ ਜਦੋਂ ਕਸ਼ਮੀਰੀ ਪੰਡਤਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ, ਉਹਨਾਂ ਨੇ ਆਪਣੇ ਆਪ ਨੂੰ ਸਮਝਿਆ ਕਿ ਅਸੀਂ ਬਿਲਕੁਲ ਹੁਣ ਬੇਸਹਾਰਾ ਹਾਂ, ਤਾਂ ਉਸ ਵਕਤ ਉਹ ਮਜ਼ਲੂਮ ਬਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਰਨ ਦੇ ਵਿੱਚ ਆਏ ਤੇ ਉਹਨਾਂ ਨੇ ਬੇਨਤੀ ਕੀਤੀ ਕਿ ਸਾਡਾ ਧਰਮ ਬਚਾਇਆ ਜਾਵੇ। ਤੇ ਉਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਸੀ ਕਿ ਤੁਹਾਡੇ ਤੋਂ ਵੱਡਾ ਕੋਈ ਹੁਣ ਇਸ ਦੁਨੀਆ 'ਤੇ ਰਹਿਬਰ ਨਹੀਂ ਹੈਗਾ ਜੋ ਇਹਨਾਂ ਦਾ ਧਰਮ ਬਚਾ ਸਕੇ। ਤੇ ਆਓ ਅੱਜ ਆਪਾਂ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਹਾਂ ਜੀ। ਇਹ ਗੁਰਦੁਆਰਾ ਥੜਾ ਸਾਹਿਬ ਹੈ ਜੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਆ ਕੇ ਕਸ਼ਮੀਰੀ ਪੰਡਤਾਂ ਨੇ ਆਪਣਾ ਧਰਮ ਬਚਾਉਣ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਫਰਿਆਦ ਕੀਤੀ ਸੀਗੀ। ਤੇ ਦੁਨੀਆ ਦੇ ਵਿੱਚ ਇੱਕੋ ਇੱਕ ਗੁਰੂ ਐਸਾ ਹੈ, ਰਹਿਬਰ ਐਸਾ ਹੈ, ਜਿਹਨੇ ਗੈਰਾਂ ਦਾ ਧਰਮ ਬਚਾਉਣ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਾਂ ਮਨੁੱਖੀ ਅਧਿਕਾਰਾਂ ਦੇ ਰਾਖੇ ਦੇ ਤੌਰ 'ਤੇ ਵੀ ਜਾਣ ਸਕਦੇ ਹਾਂ, ਕਿਉਂਕਿ ਹਰ ਬੰਦੇ ਦਾ ਆਪਣੇ ਧਰਮ ਨੂੰ, ਆਪਣੇ ਮਜ਼ਹਬ ਨੂੰ ਮੰਨਣ ਦਾ ਇੱਕ ਬੁਨਿਆਦੀ ਮਨੁੱਖੀ ਅਧਿਕਾਰ ਹੁੰਦਾ ਹੈ। ਉਸ ਵਕਤ ਦਾ ਮੁਗਲ ਬਾਦਸ਼ਾਹ ਔਰੰਗਜ਼ੇਬ ਇਸ ਅਧਿਕਾਰ ਦੀ ਉਲੰਘਣਾ ਕਰ ਰਿਹਾ ਸੀਗਾ ਤੇ ਉਹ ਧੱਕੇ ਦੇ ਨਾਲ, ਡੰਡੇ ਦੇ ਜ਼ੋਰ ਦੇ ਨਾਲ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾ ਰਿਹਾ ਸੀਗਾ। ਕਿਉਂਕਿ ਜੇ ਉਹ ਪ੍ਰਚਾਰ ਨਾਲ ਬਣਾਉਂਦਾ, ਕਿਸੇ ਦੀ ਮਰਜ਼ੀ ਹੈ, ਕਿਸੇ ਨੇ ਬਣਨਾ ਨਹੀਂ ਬਣਨਾ, ਹੈ ਨਾ, ਉਹਦਾ ਕਿਸੇ ਨੂੰ ਇਤਰਾਜ਼ ਨਹੀਂ ਹੈਗਾ, ਪਰ ਉਹ ਧੱਕੇ ਨਾਲ ਬਣਾ ਰਿਹਾ ਸੀਗਾ। ਤੇ ਜਿਹੜਾ ਤੁਸੀਂ ਆਹ ਗੁਰਦੁਆਰਾ ਸਾਹਿਬ ਨਾਲ ਦੇਖ ਰਹੇ ਆ ਸਾਹਮਣੇ, ਇਸ ਸਥਾਨ ਦੇ ਉੱਤੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀਗਾ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਜੁਝਾਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ। ਤੇ ਬਹੁਤ ਸੰਗਤ ਨੂੰ ਇਸ ਬਾਰੇ ਪਤਾ ਨਹੀਂ ਹੈਗਾ ਤੇ ਬਹੁਤੀ ਸੰਗਤ ਹੈ ਜਿਹੜੀ ਉਹ ਕੇਸਗੜ੍ਹ ਸਾਹਿਬ ਤੋਂ ਹੀ ਦਰਸ਼ਨ ਦੀਦਾਰੇ ਕਰਕੇ, ਮੱਥਾ ਟੇਕ ਕੇ ਉੱਥੋਂ ਪਿੱਛੇ ਮੁੜ ਜਾਂਦੀ ਹੈ। ਪਰ ਇਸੇ ਪਰਿਕਰਮਾ ਦੇ ਵਿੱਚ ਕਈ ਗੁਰਦੁਆਰਾ ਸਾਹਿਬ ਹੈ ਜੀ ਗੁਰਦੁਆਰਾ ਥੜਾ ਸਾਹਿਬ ਦੇ ਲਾਗੇ, ਤੇ ਇੱਥੇ ਨਾਲ ਹੀ ਉਹ ਗੁਰਦੁਆਰਾ ਸਾਹਿਬ ਵੀ ਹੈ ਜਿੱਥੇ 10ਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਤਾ ਗੱਦੀ ਧਾਰਨ ਕੀਤੀ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ। ਤੇ ਇੱਥੇ ਆਉਣਾ ਬਿਲਕੁਲ ਸੌਖਾ ਹੈ। ਜੇ ਤੁਸੀਂ ਕੇਸਗੜ੍ਹ ਸਾਹਿਬ ਆਏ ਹੋਏ ਹੈ, ਉੱਥੋਂ ਤੁਸੀਂ ਪੈਦਲ ਵੀ ਆ ਸਕਦੇ ਹੈ ਤੇ ਮੋਟਰਸਾਈਕਲ ਜਾਂ ਗੱਡੀ ਦੇ ਉੱਤੇ ਵੀ ਆ ਸਕਦੇ ਹੈ ਜੀ। ਇਹ ਗੁਰਦੁਆਰਾ ਦਮਦਮਾ ਸਾਹਿਬ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲੀ ਸੀ ਜੀ। ਇਹ ਗੁਰਦੁਆਰਾ ਵੀ ਗੁਰਦੁਆਰਾ ਥੜਾ ਸਾਹਿਬ ਦੇ ਬਿਲਕੁਲ ਲਾਗੇ ਹੈ ਤੇ ਇਹਦੇ ਨਾਲ ਹੈਗਾ ਗੁਰਦੁਆਰਾ ਸਾਹਿਬ ਜਨਮ ਸਥਾਨ ਸਾਹਿਬਜ਼ਾਦਿਆਂ ਦਾ, ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀ ਜੀ। ਉਹਦੇ ਨਾਲ ਹੀ ਗੁਰਦੁਆਰਾ ਸਾਹਿਬ ਹੈਗਾ ਹੈ ਗੁਰਦੁਆਰਾ ਥੜਾ ਸਾਹਿਬ, ਤੇ ਗੱਭੇ ਇੱਕ ਗਲੀ ਹੈ, ਗਲੀ ਕ੍ਰੋਸ ਕਰਕੇ ਦੂਜੇ ਪਾਸੇ ਗੁਰਦੁਆਰਾ ਸੀਸਗੰਜ ਸਾਹਿਬ ਹੈ ਤੇ ਆਪਾਂ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਜਦੋਂ ਵੀ ਕੇਸਗੜ੍ਹ ਸਾਹਿਬ ਆਨੇ ਹੈ ਤਾਂ ਕੋਸ਼ਿਸ਼ ਕਰਿਆ ਕਰੋ ਥੋੜ੍ਹਾ ਟਾਈਮ ਕੱਢ ਕੇ ਇੱਥੇ ਜ਼ਰੂਰ ਆਇਆ ਕਰੋ, ਕਿਉਂਕਿ ਬਹੁਤੀ ਸੰਗਤ ਉੱਧਰੋਂ ਹੀ ਮੁੜ ਜਾਂਦੀ ਹੈ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਹੈਗਾ ਜਿੱਦਾਂ। ਤੇ ਮਸੰਦਾਂ ਵਾਲਾ ਖੂਹ ਹੈ ਜੀ, ਇਸ ਜਗ੍ਹਾ ਨੂੰ ਮਸੰਦਾਂ ਵਾਲਾ ਖੂਹ ਕਿਹਾ ਜਾਂਦਾ, ਇਹ ਇਤਿਹਾਸਕ ਜਗ੍ਹਾ ਹੈ।
ਇਹ ਉਹ ਮਸੰਦ ਸੀਗੇ ਜਿਹੜੇ ਉਸ ਵਕਤ ਗੁਰਦੁਆਰਾ ਸਾਹਿਬਾਨਾਂ ਦੇ ਉੱਤੇ ਕਾਬਜ਼ ਸੀਗੇ, ਜਿਨ੍ਹਾਂ ਨੂੰ ਬਣਾਇਆ ਤਾਂ ਸਿੱਖੀ ਦੇ ਪ੍ਰਚਾਰ ਵਾਸਤੇ ਸੀਗਾ, ਪਰ ਬਾਅਦ ਦੇ ਵਿੱਚ ਉਹ ਮੰਨ ਲਓ ਇਸ ਚੀਜ਼ ਦਾ ਜਿਹੜਾ ਉੱਥੇ ਚੜ੍ਹਾਵਾ ਚੜ੍ਹਦਾ ਸੀਗਾ, ਉਹਦਾ ਵੀ ਗਲਤ ਇਸਤੇਮਾਲ ਕਰਨ ਲੱਗ ਪਏ ਅਤੇ ਹੋਰ ਗਲਤ ਕੰਮਾਂ ਦੇ ਵਿੱਚ, ਐਸ਼ ਪ੍ਰਸਤੀ ਦੇ ਵਿੱਚ ਪੈ ਗਏ। ਯਾਨੀ ਕਿ ਉਹਨਾਂ ਨੇ ਸਿੱਖੀ ਦਾ ਮਾਰਗ ਛੱਡ ਦਿੱਤਾ। ਜਿੱਦਾਂ ਅੱਜ ਕੱਲ੍ਹ ਤੁਸੀਂ ਦੇਖਿਆ ਹੀ ਹੈ, ਕਮੇਟੀ ਹੈ ਜਾਂ ਜਥੇਦਾਰ ਹੈ, ਹੈ ਨਾ, ਮੰਨ ਲਓ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਤੁਸੀਂ ਦੇਖਦੇ ਹੀ ਆ, ਉਹੀ ਚੀਜ਼ ਉਸ ਵਕਤ ਹੋ ਚੁੱਕੀ ਸੀਗੀ। ਅਤੇ ਉਸ ਵਕਤ ਇਸ ਜਗ੍ਹਾ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਮਸੰਦਾਂ ਨੂੰ ਬੁਲਾ ਕੇ ਇਸ ਖੂਹ ਦੇ ਵਿੱਚ ਸਿੱਟ ਕੇ, ਕਹਿੰਦੇ ਮਿੱਟੀ ਦਾ ਤੇਲ ਪਾ ਕੇ ਉਹਨਾਂ ਨੂੰ ਫੂਕ ਦਿੱਤਾ ਸੀਗਾ, ਕਿਉਂਕਿ ਉਹ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਕਰਕੇ ਗਲਤ ਕੰਮ ਕਰਨ ਲੱਗ ਪਏ ਸੀ। ਅਤੇ ਇਹ ਵੀ ਇਤਿਹਾਸਕ ਜਗ੍ਹਾ ਹੈ। ਇਹ ਜਗ੍ਹਾ ਵੀ ਗੁਰਦੁਆਰਾ ਥੜਾ ਸਾਹਿਬ ਤੋਂ ਬਿਲਕੁਲ ਲਾਗੇ ਹੀ ਹੈ। ਜਦੋਂ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਮੱਥਾ ਟੇਕਦੇ ਹਾਂ ਤਾਂ ਉਹਦੇ ਨਾਲ ਹੈ ਇਹ, ਥੜਾ ਸਾਹਿਬ ਤੋਂ ਵੀ ਦਿਖਦੀ ਹੈਗੀ ਹੈ। ਅਤੇ ਇੱਥੇ ਵੀ ਜ਼ਰੂਰ ਆਇਆ ਕਰੋ ਦਰਸ਼ਨ ਕਰਨ, ਕਿਉਂਕਿ ਇਹ ਸਾਡੇ ਇਤਿਹਾਸਕ ਸਥਾਨ ਹੈ, ਪਰ ਅਣਗੌਲੇ ਹੋਏ ਹੈ। ਇੱਥੇ ਸੰਗਤ ਨੂੰ ਬਹੁਤਾ ਪਤਾ ਨਹੀਂ ਹੈਗਾ ਇਹਦੇ ਬਾਰੇ। ਮੰਨ ਲਓ ਆਹ ਦੇਖੋ ਤੁਸੀਂ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਰਹੇ ਆ, ਗੁਰਦੁਆਰਾ ਥੜਾ ਸਾਹਿਬ, ਅਤੇ ਇੱਥੋਂ ਬਿਲਕੁਲ ਮੰਨ ਲਓ ਤੁਸੀਂ ਆ ਸਕਦੇ ਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ ਕੇਸਗੜ੍ਹ ਸਾਹਿਬ ਤੋਂ। ਉੱਥੋਂ ਤੁਸੀਂ ਆਪਾਂ ਪੈਦਲ ਵੀ ਆ ਸਕਦੇ, ਜਿਹੜੇ ਬੱਸਾਂ ਵਗੈਰਾ ਦੇ ਵਿੱਚ ਆਉਂਦੇ ਆ।